ਨਵੇਂ ਸਾਲ ਦੀ ਆਮਦ ਤੇ ਭਿੰਡੀ ਸੈਦਾਂ ਚਰਚ ਵਿੱਚ ਬੰਦਗੀ ਸਮਾਗਮ ਕਰਵਾਇਆ ਗਿਆ। ਇਹ ਸਮਾਗਮ ਪਾਸਟਰ ਡੈਨੀਅਲ ਦੀ ਅਗਵਾਈ ਹੇਠ ਕਰਵਾਇਆ ਗਿਆ। ਬੰਦਗੀ ਸਮਾਗਮ ਵਿੱਚ ਹਲਕਾ ਰਾਜਾਸਾਂਸੀ ਦੇ ਮਸੀਹ ਪ੍ਰਧਾਨ ਸਿਕੰਦਰ ਡੈਨੀਅਲ ਉਚੇਚੇ ਤੌਰ ਤੇ ਆਪਣੀ ਟੀਮ ਸਮੇਤ ਪਹੁੰਚੇ। ਬੰਦਗੀ ਸਮਾਗਮ ਨੂੰ ਸੰਬੋਧਨ ਕਰਦਿਆਂ ਸਿਕੰਦਰ ਡੈਨੀਅਲ ਨੇ ਕਿਹਾ ਕਿ ਪ੍ਰਭੂ ਯਿਸੂ ਮਸੀਹ ਨੇ ਸਾਨੂੰ ਹਮੇਸ਼ਾ ਹੀ ਪਿਆਰ ਅਤੇ ਆਪਸੀ ਭਾਈਚਾਰੇ ਦਾ ਸੰਦੇਸ਼ ਦਿੱਤਾ ਹੈ। ਸਾਨੂੰ ਉਸ ਸੰਦੇਸ਼ ਤੇ ਅਮਲ ਕਰਨ ਦੀ ਲੋੜ ਹੈ ਅਤੇ ਪ੍ਰਭੂ ਵੱਲੋਂ ਦਰਸਾਏ ਮਾਰਗ ਤੇ ਚੱਲਣਾ ਚਾਹੀਦਾ ਹੈ। ਉਹਨਾਂ ਕਿਹਾ ਕਿ ਮਸੀਹ ਭਾਈਚਾਰਾ ਹਮੇਸ਼ਾ ਹੀ ਸਾਰੇ ਧਰਮਾਂ ਦਾ ਸਤਿਕਾਰ ਕਰਦਾ ਹੈ ਅਤੇ ਮਾਨਵਤਾ ਦੇ ਭਲੇ ਲਈ ਕੰਮ ਕਰਦਾ ਹੈ। ਇਸ ਮੌਕੇ ਪਾਸਟਰ ਡੈਨੀਅਲ ਵੱਲੋਂ ਪ੍ਰਧਾਨ ਸਿਕੰਦਰ ਡੈਨੀਅਲ ਨੂੰ ਤੇ ਉਹਨਾਂ ਦੀ ਟੀਮ ਨੂੰ ਵਿਸ਼ੇਸ਼ ਤੌਰ ਤੇ ਸਨਮਾਨਿਤ ਕੀਤਾ ਗਿਆ। ਇਸ ਮੌਕੇ ਪ੍ਰਧਾਨ ਸਿਕੰਦਰ ਡੈਨੀਅਲ ਵੱਲੋਂ ਪਾਸਟਰ ਡੈਨੀਅਲ ਨੂੰ ਨਵੇਂ ਸਾਲ ਦੀ ਆਮਦ ਤੇ ਮਠਿਆਈਆਂ ਅਤੇ ਸਨਮਾਨ ਚਿੰਨ੍ਹ ਭੇਟ ਕੀਤੇ। ਇਸ ਮੌਕੇ ਪ੍ਰਿੰਸੀਪਲ ਪ੍ਰਗਟ ਮਸੀਹ, ਜਸਪਾਲ ਮਸੀਹ, ਕਾਲੀ ਭੱਟੀ, ਬਲਵਿੰਦਰ ਮਸੀਹ, ਸਿਸਟਰ ਰੋਜ਼ਮੀ, ਕੁਲਦੀਪ ਕੌਰ, ਸਾਜਨ, ਰਾਹੁਲ, ਪਾਸਟਰ ਢੋਲੀ ਆਦਿ ਵੱਡੀ ਗਿਣਤੀ ਵਿੱਚ ਮਸੀਹ ਸੰਗਤਾਂ ਹਾਜ਼ਰ ਸਨ। ਡਾਕਟਰ ਜਸਬੀਰ ਸਿੰਘ ਔਲਖ ਦੀ ਵਿਸ਼ੇਸ਼ ਰਿਪੋਰਟ, Wattan Di Mitti NEWS CHANNEL, ਭਿੰਡੀ ਸੈਦਾਂ।
ਸਾਰਿਆਂ ਨੂੰ ਜੈ ਮਸੀਹ ਦੀ। ਪਰਮੇਸ਼ਵਰ ਦਾ ਬਹੁਤ ਧੰਨਵਾਦ ਕਰਦੇ ਹਾਂ ਇਸ ਸੋਹਣੇ ਸਮੇਂ ਦੇ ਵਾਸਤੇ ਔਰ ਪਾਸਟਰ ਜੀ ਦੇ ਵਾਸਤੇ ਵੀ ਪਰਮੇਸ਼ਵਰ ਦਾ ਧੰਨਵਾਦ ਕਰਦੇ ਹਾਂ। ਪਾਸਟਰ ਜੀ ਦੇ ਵਾਸਤੇ ਇੱਕ ਵਾਰੀ ਜ਼ੋਰਦਾਰ ਤਾੜੀਆਂ ਲਾਓ। ਸਾਡਾ ਪਰਮੇਸ਼ਵਰ ਬਹੁਤ ਜ਼ਿਆਦਾ ਸਮਝਦਾਰ ਆ। ਉਹਨੂੰ ਪਤਾ ਆ ਕਿ ਮੈਂ ਕਿਹੜੇ ਦਾਸ ਨੂੰ ਕਿੱਥੇ ਕਿੱਥੇ ਸਟੈਂਡ ਕਰਨਾ। ਸੋ ਜਿਸ ਤਰ੍ਹਾਂ ਦੇ ਏਰੀਏ ਦੇ ਵਿੱਚ ਕਹਿ ਲਓ ਕਿ ਜਿਵੇਂ ਦੀ ਚਰਚ ਆ, ਉਵੇਂ ਦੇ ਹੀ ਦਾਸ ਜਿਹੜਾ ਆ ਪਰਮੇਸ਼ਵਰ ਉਹ ਖੜੇ ਕਰਦਾ ਆ। ਹਾਲੇਲੂਇਆ। ਮੇਰਾ ਨਾਮ ਸਿਕੰਦਰ ਦਾਨੀਏਲ ਆ ਔਰ ਮੈਂ ਚਕਾਵੇਂ ਪਿੰਡ ਦਾ ਰਹਿਣ ਵਾਲਾ ਆ। ਮੇਰੀ ਸਾਰੀ ਟੀਮ ਆ ਨਾਲ ਜਿਹੜੀ, ਅਸੀਂ ਹਰ ਚਰਚ ਵਿੱਚ, ਮੈਂ ਰਾਏਸਾਂਸੀ ਹਲਕੇ ਦਾ ਪ੍ਰਧਾਨ ਆ ਕ੍ਰਿਸਚਨ ਕਮਿਊਨਿਟੀ ਦਾ। ਔਰ ਚਰਚ ਦੇ ਰਿਗਾਰਡਿੰਗ ਜਦੋਂ ਵੀ ਕਿਸੇ ਨੂੰ ਕੋਈ ਵੀ ਸਾਡੀ ਮਸੀਹ ਭਾਵਨਾਵਾਂ ਦੇ ਵਿੱਚ ਕੋਈ ਵੀ ਤੰਗੀ ਪਰੇਸ਼ਾਨੀ ਹੁੰਦੀ ਆ ਜਾਂ ਕੋਈ ਤੰਗ ਕਰਦਾ ਆ, ਸੋ ਸਾਡੀ ਟੀਮ ਜਿਹੜੀ ਆ ਉਹ ਕਾਨੂੰਨੀ ਤੌਰ ਤੇ ਸਟੈਂਡ ਲੈਂਦੀ ਆ। ਸਾਨੂੰ ਹਮੇਸ਼ਾ ਆਪਣੀਆਂ ਪ੍ਰਾਰਥਨਾਵਾਂ ਦੇ ਵਿੱਚ ਵੀ ਯਾਦ ਰੱਖਿਓ ਕਿ ਅਸੀਂ ਅੱਗੇ ਹੋਰ ਅੱਗੇ ਵਧੀਏ ਔਰ ਪਰਮੇਸ਼ਵਰ ਦੇ ਕੰਮ ਜਿਹੜੇ ਇਸੇ ਤਰ੍ਹਾਂ ਕਰਦੇ ਰਹੀਏ ਔਰ ਪਰਮੇਸ਼ਵਰ ਦੇ ਨਾਲ ਵਫਾਦਾਰ ਰਹੀਏ। ਹਾਲੇਲੂਇਆ। ਬਾਈਬਲ ਦੇ ਵਿੱਚ ਲਿਖਿਆ ਆ, ਪਰਮੇਸ਼ਵਰ ਕਹਿੰਦਾ ਕਿ ਮੈਂ ਤੈਨੂੰ ਸ਼੍ਰੋਮਣੀ ਠਹਿਰਾਵਾਂਗਾ। ਉਹਨੇ ਸਾਨੂੰ ਸਿਰ ਬਣਾਇਆ ਆ। ਸੋ ਸਿਰ ਬਣੇ ਰਹਿਣਾ ਸਾਡੇ ਹੱਥ 'ਚ ਹੈ ਹੁਣ, ਪਰਮੇਸ਼ਵਰ ਨੇ ਤੇ ਬਣਾਤਾ। ਸੋ ਮੇਰੀ ਤੁਹਾਨੂੰ ਸਾਰਿਆਂ ਨੂੰ ਇਹ ਰਿਕਵੈਸਟ ਆ ਕਿ ਆਪਣੇ ਬੱਚਿਆਂ ਨੂੰ ਪੜ੍ਹਾਓ, ਵੱਧ ਤੋਂ ਵੱਧ ਪੜ੍ਹਾਓ ਇਹਨਾਂ ਨੂੰ। ਜਦੋਂ ਸਾਡੇ ਕੋਲ ਐਜੂਕੇਸ਼ਨ ਹੋਏਗੀ, ਸਾਨੂੰ ਪਤਾ ਹੋਏਗਾ ਕਿ ਸਾਡੇ ਕਿਹੜੇ ਕਿਹੜੇ ਹੱਕ ਆ, ਕਿਹੜੇ ਕੰਮ ਆ, ਅਸੀਂ ਸਰਕਾਰ ਕੋਲੋਂ ਕਿਵੇਂ ਲੈਣੇ ਨੇ। ਇਹ ਸਾਰਾ ਇਕੱਲੇ ਪ੍ਰਾਰਥਨਾ ਦੇ ਨਾਲ ਨਹੀਂ, ਸਾਨੂੰ ਐਫਰਟ ਵੀ ਕਰਨਾ ਪੈਣਾ। ਪ੍ਰਾਰਥਨਾ ਵੀ ਕਰੋ ਔਰ ਬੱਚਿਆਂ ਨੂੰ ਪੜ੍ਹਾਓ ਵੀ, ਔਰ ਚੰਗੀ ਸਿੱਖਿਆ ਜਿਹੜੀ ਆ ਸਾਨੂੰ ਅੱਗੇ ਲੈ ਕੇ ਜਾਂਦੀ ਆ। ਹਾਲੇਲੂਇਆ। ਸੋ ਸਾਰਿਆਂ ਨੂੰ ਨਵਾਂ ਸਾਲ ਮੁਬਾਰਕ ਹੋਵੇ। ਨਵੇਂ ਸਾਲ ਦੇ ਇਸ ਪ੍ਰਭੂ ਭੋਜ ਦੀ ਬੰਦਗੀ ਦੇ ਵਿੱਚ ਸਾਨੂੰ ਆਉਣ ਦਾ ਮੌਕਾ ਮਿਲਿਆ। ਸਾਰਿਆਂ ਨੂੰ ਜੈ ਮਸੀਹ ਦੀ। ਮੇਰੇ ਨਾਲ ਮੇਰੀ ਟੀਮ ਦੇ ਵਿੱਚ ਜਸਪਾਲ ਭਾਜੀ, ਕਾਲੀ ਭਾਜੀ ਨੇ ਔਰ ਇਹ ਸਿਸਟਰ ਨੇ ਮੇਰੇ ਔਰ ਮੈਡਮ ਕੁਲਦੀਪ ਕੌਰ ਜੀ ਨੇ ਔਰ ਇਹ ਕੈਥਲਿਕ ਚਰਚ ਤੋਂ ਆ ਲੜਕਾ ਯੂਥ ਪ੍ਰੈਜ਼ੀਡੈਂਟ ਆ। ਸਾਨੂੰ ਸਾਰਿਆਂ ਨੂੰ ਆਪਣੀ ਪ੍ਰਾਰਥਨਾਵਾਂ ਦੇ ਵਿੱਚ ਯਾਦ ਰੱਖਿਓ।
ਆ ਜਾਓ। ਤਾਰੀਫ ਕਰਦੇ ਰਹਿਣਾ ਸਭ ਨੇ। ਪ੍ਰਧਾਨ ਜੀ, ਆ ਜਾਓ ਭਗਤ ਸਿੰਘ, ਅੱਗੇ ਆ ਜਾਓ। ਆ ਜਾਓ, ਆ ਜਾਓ ਤੁਸੀਂ। ਇਹ ਬੰਦੇ ਬਹੁਤ ਖਾਸ ਆ ਸਾਡੇ। ਓਕੇ, ਆ ਜਾਓ ਬ੍ਰਦਰ ਜੀ, ਆ ਜਾਓ। ਓਕੇ, ਮੈਨੂੰ ਖੁਸ਼ੀ ਹੋਈ ਜਦੋਂ ਮੈਨੂੰ ਪਤਾ ਲੱਗਾ ਕਿ ਇਹ ਮੁੰਡਾ ਯੂਥ ਦਾ ਪ੍ਰਧਾਨ ਹੈ, ਕਿਉਂਕਿ ਕਲਾਮ ਚ ਲਿਖਿਆ ਹੈ ਕਿ ਹੇ ਨੌਜਵਾਨ, ਆਪਣੀ ਨੌਜਵਾਨੀ ਦਿਨਾਂ ਚ ਆਪਣੇ ਕਰਤਾਰ ਨੂੰ ਕੀ ਰੱਖ। ਬਾਕੀ ਮੈਂ ਇਸ ਭਾਈ ਤੋਂ ਵੀ ਇਸ ਚੀਜ਼ ਦੀ ਆਸ਼ਾ ਕਰਦਾ ਹਾਂ ਕਿ ਅਗਰ ਇਹਨੇ ਲੀਡਰੀ ਦੇ ਵਿੱਚ ਪੈਰ ਧਰਿਆ ਹੈ ਤੇ ਟੋਕਾ ਫੇਰਨ ਵਾਲਾ ਲੀਡਰ ਨਹੀਂ ਬਣੇਗਾ, ਇਹ ਇੱਕ ਚੰਗਾ ਲੀਡਰ ਬਣੇ, ਇਹਦੇ ਲਈ ਪ੍ਰਾਰਥਨਾ ਕਰਨੀ ਹੈ। ਹਾਲੇਲੂਇਆ। ਉੱਚੀ ਆਵਾਜ਼ ਨਾਲ ਬੋਲੋ ਹਾਲੇਲੂਇਆ। ਓਕੇ, ਧੰਨਵਾਦ ਜੀ ਤੁਹਾਡਾ, ਤੁਸੀਂ ਆਏ। ਓਕੇ ਸਿਸਟਰ ਕੁਲਦੀਪ ਜੀ, ਓਕੇ, ਆ ਜਾਓ, ਆ ਜਾਓ। ਓਕੇ ਓਕੇ, ਤਾਰੀਫ ਕਰਦੇ ਰਹਿਣਾ ਸਭ ਨੇ ਜ਼ੋਰ ਦੇ ਨਾਲ। ਆ ਜਾਓ, ਆ ਜਾਓ। ਪਤਰਸ ਜੀ, ਕਰੋ ਸਨਮਾਨ। ਓਕੇ, ਤਾਰੀਫ ਕਰੋ ਜ਼ੋਰ ਦੇ ਨਾਲ, ਜ਼ੋਰ ਦੇ ਨਾਲ। ਆ ਜਾਓ। ਓਕੇ, ਤਾਰੀਫ ਕਰੋ ਸਭ ਨੇ ਜ਼ੋਰ ਦੇ ਨਾਲ। ਬੋਲੋ ਪਰਮੇਸ਼ਵਰ, ਅਸੀਂ ਤੁਹਾਡਾ ਦਿਲ ਤੋਂ ਧੰਨਵਾਦ ਕਰਦੇ ਹਾਂ ਕਿ ਤੁਸੀਂ ਆਪਣੇ ਲੋਕਾਂ ਦੇ ਵਿੱਚ।
ਹਾਂਜੀ ਸਰ, ਅੱਜ ਦੇ ਪ੍ਰੋਗਰਾਮ ਬਾਰੇ ਦੱਸੋ ਜੀ ਕਿ ਕਾਹਦੇ ਸੰਬੰਧ ਵਿੱਚ ਪ੍ਰੋਗਰਾਮ ਕਰਾਇਆ ਸੀ ਤੇ ਕੀ ਮਕਸਦ?
ਅੱਜ ਅੱਜ ਦਾ ਜਿਹੜਾ ਪ੍ਰੋਗਰਾਮ ਹੈ, ਉਹ ਨਿਊ ਲਾਈਫ ਚਰਚ ਭਿੰਡੀ ਸੈਦਾਂ ਵਿਖੇ ਪਾਸਟਰ ਡੈਨੀਅਲ ਜੀ ਅਤੇ ਪਾਸ ਪ੍ਰੈਜ਼ੀਡੈਂਟ ਸਿਕੰਦਰ ਡੈਨੀਅਲ ਚੁਗਾਵਾਂ ਜੀ, ਇਹਨਾਂ ਵੱਲੋਂ ਹੋਇਆ ਹੈ।
ਅੱਜ ਭਿੰਡੀ ਸੈਦਾਂ ਦੇ ਜਿਹੜੀ ਚਰਚ ਦੀ ਕਲੀਸਿਆ ਹੈ, ਉਹਨਾਂ ਨੂੰ ਨਵੇਂ ਸਾਲ ਦੀਆਂ ਵਧਾਈਆਂ ਦਿੱਤੀਆਂ ਗਈਆਂ ਤੇ ਉਹਨਾਂ ਦੇ ਨਾਲ ਹੀ ਉਹਦੇ ਨਾਲ ਨਾਲ ਲੋਕਾਂ ਦੇ ਵਿੱਚ ਜਾਗਰਤੀ ਪੈਦਾ ਕਰਨ ਲਈ ਐਜੂਕੇਸ਼ਨ, ਹੈਲਥ, ਇਹਨਾਂ ਮੁੱਦਿਆਂ ਤੇ ਗੱਲਬਾਤ ਕੀਤੀ ਗਈ ਕਿ ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਆਪਣੇ ਬੱਚਿਆਂ ਨੂੰ ਕਿਸ ਤਰ੍ਹਾਂ ਚੰਗੀ ਐਜੂਕੇਸ਼ਨ ਦੇ ਸਕਦੇ ਹਾਂ ਤੇ ਉਹਨਾਂ ਨੂੰ ਇੱਕ ਚੰਗੇ ਦੇਸ਼ ਦੇ ਚੰਗੇ ਨਾਗਰਿਕ ਕਿਵੇਂ ਬਣਾ ਸਕਦੇ ਹਾਂ। ਓਕੇ।
ਓਕੇ ਜੀ। ਪ੍ਰਧਾਨ ਜੀ, ਅੱਜ ਜਿਹੜਾ ਪ੍ਰੋਗਰਾਮ ਕਰਾਇਆ ਗਿਆ, ਕਿਸ ਸੰਬੰਧ ਵਿੱਚ ਕਰਾਇਆ ਗਿਆ ਤੇ ਕਿਸ ਜਗ੍ਹਾ ਤੇ ਕਰਾਇਆ ਗਿਆ?
ਸਾਰਿਆਂ ਨੂੰ ਜੈ ਮਸੀਹ ਦੀ ਜੀ। ਅੱਜ ਦਾ ਇਹ ਪ੍ਰੋਗਰਾਮ ਭਿੰਡੀ ਸੈਦਾਂ ਦੇ ਵਿੱਚ ਆ ਔਰ ਇਹ ਨਿਊ ਲਾਈਫ ਚਰਚ ਦੇ ਵਿੱਚ ਆ, ਜਿਨ੍ਹਾਂ ਦੇ ਪ੍ਰਬੰਧਕ ਪਾਸਟਰ ਦਾਨੀਅਲ ਜੀ ਨੇ, ਔਰ ਅੱਜ ਇਹਨਾਂ ਦੇ ਚਰਚ ਵਿੱਚ ਆਉਣ ਦਾ ਮੌਕਾ ਮਿਲਿਆ। ਪਰਮੇਸ਼ਵਰ ਦਾ ਧੰਨਵਾਦ ਕਰਦੇ ਹਾਂ ਕਿ ਸੰਗਤਾਂ ਦੇ ਰੂਬਰੂ ਵੀ ਹੋਏ ਹਾਂ ਔਰ ਪਰਮੇਸ਼ਵਰ ਦੇ ਅੱਗੇ ਅਸੀਂ ਪ੍ਰਾਰਥਨਾ ਕੀਤੀ, ਪਾਸਟਰ ਜੀ ਨੇ ਸਾਡੇ ਵਾਸਤੇ ਵੀ ਪ੍ਰਾਰਥਨਾ ਕੀਤੀ। ਔਰ ਅੱਜ ਨਵੇਂ ਸਾਲ ਦਾ ਇਹ ਪ੍ਰਭੂ ਭੋਜ ਦੀ ਮੀਟਿੰਗ ਸੀ, ਜਿਹਦੇ ਵਿੱਚ ਸਾਨੂੰ ਇਨਵਾਈਟ ਕੀਤਾ ਗਿਆ।
ਤੇ ਕੀ ਮਕਸਦ ਸੀ ਪ੍ਰੋਗਰਾਮ ਕਰਾਉਣ ਦਾ, ਕੀ ਸੰਦੇਸ਼ ਸੀ ਲੋਕ ਸੰਗਤਾਂ ਨੂੰ?
ਇਹ ਨਵੇਂ ਸਾਲ ਦੀ ਖੁਸ਼ੀ ਮਨਾਈ ਗਈ ਹੈ ਜੀ।
ਹਾਂਜੀ।
ਔਰ ਪਾਸਟਰ ਜੀ ਨੇ ਸਾਰੀ ਸੰਗਤ ਨੂੰ ਆਪਸੀ ਭਾਈਚਾਰਕ ਸਾਂਝ ਜਿਹੜੀ ਆ ਉਹ ਬਣਾਈ ਰੱਖਣ ਦੀ ਅਪੀਲ ਕੀਤੀ ਆ ਔਰ ਉਹਨਾਂ ਨੂੰ ਪਰਮੇਸ਼ਵਰ ਦੇ ਵਚਨਾਂ ਦਾ ਜਿਹੜਾ ਅਰਥ ਆ ਉਹ ਦੱਸਿਆ ਆ ਕਿ ਪਰਮੇਸ਼ਵਰ ਨੇ ਸਾਨੂੰ ਬਚਾਇਆ ਆ, ਸਾਨੂੰ ਪਿਆਰ ਕੀਤਾ ਆ ਔਰ ਸਾਨੂੰ ਇਸੇ ਤਰ੍ਹਾਂ ਹੀ ਆਪਸ ਵਿੱਚ ਪਿਆਰ ਦੇ ਨਾਲ ਰਹਿਣਾ ਚਾਹੀਦਾ ਹੈ।
ਕੀ ਸੰਦੇਸ਼ ਦੇਣਾ ਚਾਹੁੰਦੇ ਜੋ ਸੰਗਤਾਂ ਨੂੰ, ਮਸੀਹ ਸੰਗਤਾਂ ਨੂੰ?
ਮੇਰਾ ਸੰਦੇਸ਼ ਇਹੀ ਹੈ ਜੀ, ਬਾਈਬਲ ਸਾਨੂੰ ਸਿਖਾਉਂਦੀ ਆ ਆਪਸੀ ਭਾਈਚਾਰਕ ਸਾਂਝ ਔਰ ਹਰ ਇੱਕ ਜ਼ਰੂਰਤਮੰਦ ਦੇ ਨਾਲ ਰਹਿਣਾ, ਜਿੰਨੀ ਸਾਡੀ ਕਪੈਸਿਟੀ ਆ ਅਸੀਂ ਉਹਦੀ ਹੈਲਪ ਕਰ ਸਕੀਏ। ਮੇਰਾ ਇਹੀ ਸੰਦੇਸ਼ ਹੈ ਜੀ।
ਨਵੇਂ ਸਾਲ ਦੇ ਮੌਕੇ ਤੇ ਕਿੰਨੀਆਂ ਕੁ ਚਰਚਾਂ 'ਚ ਪ੍ਰੋਗਰਾਮ ਹੋ ਚੁੱਕੇ ਆ ਤੇ?
ਰਾਜਸਥਾਨੀ ਹਲਕੇ ਦਾ ਪ੍ਰਧਾਨ ਹੋਣ ਦੇ ਨਾਤੇ ਮਸੀਹ ਕਮਿਊਨਿਟੀ ਦਾ ਪ੍ਰਧਾਨ ਆ ਮੈਂ, ਔਰ ਮੈਂ ਕਾਫੀ ਸਾਰੇ ਚਰਚਾਂ ਦੇ ਵਿੱਚ ਗਿਆ ਆ। ਸਾਡੇ ਲੋਕ ਪਿਆਰ ਦਿਖਾਉਂਦੇ ਨੇ ਔਰ ਬੁਲਾਉਂਦੇ ਨੇ, ਆਦਰ ਮਾਣ ਦਿੰਦੇ ਨੇ, ਸੋ ਮੈਂ ਇਹਨਾਂ ਦਾ ਸਦਾ ਰਿਣੀ ਆ।
ਇਸ ਸੰਬੰਧੀ ਹੋਰ ਵੀ ਅਗਲੇ ਪ੍ਰੋਗਰਾਮ ਕੀ ਹੈ ਤੁਹਾਡੇ?
ਕਾਫੀ ਸਾਰੇ ਚਰਚ ਜਿਹੜੇ ਆ ਸਾਡੇ ਕੋਲੋਂ ਜਾ ਨਹੀਂ ਸਕੇ, ਅਸੀਂ ਵੀ, ਸਾਰੀ ਟੀਮ ਆ ਸਾਡੀ, ਔਰ ਅਸੀਂ ਫਿਰ ਵੀ ਜਾ ਰਹੇ ਹਾਂ।
ਠੀਕ ਹੈ।